ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਤੇ ਪੰਜਾਬ ਦੇ ਸਾਬਕਾ ਵਜ਼ੀਰ Bikram Singh Majithia ਦਾ ਸਿਆਸੀ ਸਫ਼ਰ ਤੇ ਵਿਵਾਦਿਤ ਸਫ਼ਰ ਕਿਵੇਂ ਸ਼ੁਰੂ ਹੋਇਆ, ਉਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਅਸਲ ਦੇ ਵਿੱਚ Bikram Singh Majithia 2007 ਤੋਂ ਬਾਅਦ ਹੀ ਪੰਜਾਬ ਦੀ ਸਿਆਸਤ 'ਚ ਚਰਚਾ ਦਾ ਵਿਸ਼ਾ ਬਣੇ ਨੇ। ਸੁਖਬੀਰ ਸਿੰਘ ਬਾਦਲ ਦੇ ਨਾਲ ਖਾਸ ਰਿਸ਼ਤੇਦਾਰੀ, ਕਿਉਂਕਿ ਹਰਸਿਮਰਤ ਕੌਰ ਬਾਦਲ ਦੇ ਸਕੇ ਭਰਾ ਨੇ Bikram Singh Majithia. 2007 ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਆ ਤੇ ਪਹਿਲੀ ਦਫਾ Bikram Singh Majithia ਵਿਧਾਨ ਸਭਾ ਹਲਕਾ ਮਜੀਠਾ ਤੋਂ ਚੋਣ ਲੜਦੇ ਨੇ। ਚੋਣ ਲੜਦੇ ਵੀ ਤੇ ਚੋਣ ਜਿੱਤਦੇ ਵੀ ਨੇ ਤੇ ਉਦੋਂ ਸਰਕਾਰ ਬਣ ਜਾਂਦੀ ਹੈ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ। ਹਾਲਾਂਕਿ Bikram Singh Majithia ਪਹਿਲੀ ਦਫਾ ਐਮਐਲਏ ਬਣਦੇ ਨੇ, ਬਹੁਤ ਹੀ 35 ਕੁ ਸਾਲ ਦੀ ਉਮਰ ਦੇ ਵਿੱਚ ਉਹ ਨੌਜਵਾਨ ਵਿਧਾਇਕ ਬਣ ਜਾਂਦੇ ਨੇ ਤੇ ਨਾਲ ਦੀ ਨਾਲ ਉਹਨਾਂ ਨੂੰ ਸਰਕਾਰ ਦੇ ਵਿੱਚ ਵੱਡੀ ਵਜ਼ੀਰੀ ਮਿਲ ਜਾਂਦੀ ਆ। ਉਦੋਂ ਵੀ ਬਹੁਤ ਸਾਰੇ ਵੱਡੇ ਜਿਹੜੇ ਨੇਤਾ ਨੇ ਨਜ਼ਰਅੰਦਾਜ਼ ਕਰਕੇ Bikram Singh Majithia ਨੂੰ ਜਿਹੜਾ ਵਾ ਮੰਤਰੀ ਬਣਾਇਆ ਗਿਆ ਸੀ ਤੇ Bikram Singh Majithia ਸਿਰਫ ਮਾਝੇ ਦੇ ਹੀ ਨਹੀਂ ਬਲਕਿ ਪੰਜਾਬ ਦੇ ਇੱਕ ਪਾਵਰਫੁੱਲ ਮੰਤਰੀ ਬਣ ਚੁੱਕੇ ਸਨ, ਕਿਉਂਕਿ ਸਾਰਿਆਂ ਨੂੰ ਪਤਾ ਕਿ ਉਹ ਸੁਖਬੀਰ ਸਿੰਘ ਬਾਦਲ ਦੇ ਖਾਸ ਰਿਸ਼ਤੇਦਾਰ ਨੇ, ਜਿਸ ਕਰਕੇ ਉਹ ਐਮਐਲਏ ਵੀ ਬਣੇ ਤੇ ਫਿਰ ਸੂਬੇ ਦੇ ਵਿੱਚ ਵਜ਼ੀਰ ਵੀ ਬਣੇ। ਹਾਲਾਂਕਿ ਉਦੋਂ ਬਹੁਤ ਸਾਰੇ ਸੀਨੀਅਰ ਅਕਾਲੀ ਲੀਡਰ ਉਹ ਨਜ਼ਰਅੰਦਾਜ਼ ਵੀ ਹੋਏ ਸੀ ਤੇ ਉਹਨਾਂ ਦੀ ਜਗ੍ਹਾ ਜਿਹੜੀ ਆ ਉਹ Bikram Singh Majithia ਨੂੰ ਦਿੱਤੀ ਗਈ ਆ। ਮਜੀਠੀਆ ਨੂੰ ਚੰਗੇ ਮਹਿਕਮੇ ਵੀ ਮਿਲਦੇ ਨੇ, ਇਸ ਦੇ ਬਾਵਜੂਦ ਉਹ ਉਦੋਂ ਜ਼ਿਆਦਾ ਵਿਵਾਦਾਂ ਵਿੱਚ ਆ ਜਾਂਦੇ ਨੇ ਜਦੋਂ ਜਗਦੀਸ਼ ਭੋਲਾ, ਜਿਹੜੇ ਪੰਜਾਬ ਪੁਲਿਸ ਦੇ ਵਿੱਚ DSP ਸੀ, ਅੰਤਰਰਾਸ਼ਟਰੀ ਰੈਸਲਰ ਸਨ, ਖਿਡਾਰੀ ਸਨ, ਉਹ ਫੜੇ ਜਾਂਦੇ ਨੇ ਨਸ਼ੇ ਦੇ ਕੇਸ ਦੇ ਵਿੱਚ। ਹਾਲਾਂਕਿ ਡੇਲੀ ਉੱਥੇ ਜਦੋਂ ਵੀ ਪੁਲਿਸ ਰਿਮਾਂਡ ਲੈਂਦੀ ਸੀ ਤਾਂ ਇੱਕ ਦਿਨ ਜਗਦੀਸ਼ ਸਿੰਘ ਭੋਲਾ ਨੇ ਮੋਹਾਲੀ ਦੀ ਅਦਾਲਤ ਦੇ ਵਿਹੜੇ ਦੇ ਬਾਹਰ ਮੀਡੀਆ ਦੇ ਨਾਲ ਗੱਲਬਾਤ ਕੀਤੀ ਤਾਂ ਇੱਕ ਵੱਡਾ ਖੁਲਾਸਾ ਕਰ ਦਿੱਤਾ ਕਿ ਇਸ ਨਸ਼ੇ ਦੇ ਕਾਰੋਬਾਰ ਦੇ ਵਿੱਚ Bikram Singh Majithia ਵੀ ਨੇ। ਤੇ ਉਸ ਤੋਂ ਬਾਅਦ ਪੂਰੀ ਪੰਜਾਬ ਦੀ ਸਿਆਸਤ ਦੇ ਵਿੱਚ ਹੀ ਹਲਚਲ ਮੱਚ ਜਾਂਦੀ ਆ। ਸ਼੍ਰੋਮਣੀ ਅਕਾਲੀ ਦਲ ਬੀਜੇਪੀ ਸਰਕਾਰ ਦੇ ਪੈਰਾਂ ਹੱਥੋਂ ਵੀ ਜਿਹੜੀ ਆ ਜ਼ਮੀਨ ਖਿਸਕ ਜਾਂਦੀ ਆ ਤੇ Bikram Singh Majithia ਵੀ ਉਦੋਂ ਵਿਵਾਦਾਂ ਵਿੱਚ ਘਿਰ ਜਾਂਦੇ ਨੇ, ਜਦੋਂ ਫਿਰ ਕਾਂਗਰਸ ਪਾਰਟੀ ਤੇ ਹੋਰ ਵਿਰੋਧੀ ਪਾਰਟੀਆਂ ਦੇ ਨਿਸ਼ਾਨੇ ਤੇ ਆ ਜਾਂਦੇ ਨੇ। ਹਾਲਾਂਕਿ ਉਸ ਸਮੇਂ ਜਦੋਂ ਇਹ ਕੇਸ ਵਾਪਰਦਾ ਉਦੋਂ ਆਮ ਆਦਮੀ ਪਾਰਟੀ ਹਾਲੇ ਜੰਮੀ ਵੀ ਨਹੀਂ ਸੀ ਜਦੋਂ ਇਹ ਵਿਵਾਦ ਸ਼ੁਰੂ ਹੁੰਦਾ। ਸਭ ਤੋਂ ਵੱਡੀ ਗੱਲ ਹੈ ਕਿ Bikram Singh Majithia ਦਾ ਸਿਆਸੀ ਸਫ਼ਰ ਬਹੁਤ ਚਮਕਿਆ। ਇੱਕ ਨੌਜਵਾਨ ਚਿਹਰਾ ਹੋਣ ਕਰਕੇ, ਪਾਵਰਫੁੱਲ ਮੰਤਰੀ ਹੋਣ ਕਰਕੇ ਉਹਦੇ ਨਾਲ ਵਿਵਾਦ ਵੀ ਜੁੜ ਗਏ ਤੇ ਫਿਰ ਪੰਜਾਬ ਦੇ ਵਿੱਚ ਨਸ਼ਿਆਂ ਦਾ ਜਿਹੜਾ ਕਾਲਾ ਕਾਰੋਬਾਰ ਸ਼ੁਰੂ ਹੋਇਆ, ਉਹਦੇ 'ਚ ਉਹਦਾ ਜਗਦੀਸ਼ ਸਿੰਘ ਭੋਲਾ ਵੱਲੋਂ ਜਿਹੜਾ ਹਾਲਾਂਕਿ ਉਹ ਖੁਦ ਇੱਕ ਤਸਕਰ ਸੀ, ਉਸ ਤਸਕਰ ਵੱਲੋਂ ਜਿਹੜਾ ਨਾਮ ਲਿਆ ਜਾਂਦਾ ਤੇ ਫਿਰ Bikram Singh Majithia ਵੀ ਪੰਜਾਬੀਆਂ ਦੇ ਜਾਂ ਵਿਰੋਧੀ ਪਾਰਟੀਆਂ ਦੇ ਨਿਸ਼ਾਨੇ ਤੇ ਆ ਜਾਂਦਾ। ਨਵੰਬਰ 11 ਸਾਲ 2013, ਡਰੱਗ ਮਾਫੀਆ, ਡਰੱਗ ਦਾ ਤਸਕਰ ਜਗਦੀਸ਼ ਭੋਲਾ, ਉਸਨੇ ਹੀ ਮੋਹਾਲੀ ਦੀ ਅਦਾਲਤ ਦੇ ਵਿਹੜੇ ਦੇ ਦੌਰਾਨ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਸੀ ਕਿ ਇਹਦੇ ਪਿੱਛੇ ਮਜੀਠੀਆ ਦਾ ਵੀ ਹੱਥ। ਤੇ ਉਦੋਂ ਖਬਰਾਂ ਪ੍ਰਕਾਸ਼ਿਤ ਹੋਈਆਂ ਸੀ ਕਿ ਪੰਜਾਬ ਦੇ ਵਿੱਚ ਸਿੰਥੈਟਿਕ ਡਰੱਗ ਦਾ ਕਰੀਬ 6000 ਕਰੋੜ ਦਾ ਕਾਰੋਬਾਰ ਆ ਤੇ ਉਹਦੇ ਵਿੱਚ Bikram Singh Majithia ਦਾ ਵੀ ਉਹਨਾਂ ਨੇ ਨਾਮ ਲੈ ਕੇ ਇੱਕ ਨਵੀਂ ਸਿਆਸੀ ਚਰਚਾ ਛੇੜ ਦਿੱਤੀ ਸੀ। ਫਿਰ ਜਨਵਰੀ 2014 ਵਿੱਚ ਜਗਦੀਸ਼ ਭੋਲਾ ਹੋਣਾਂ ਨੇ ਜੋ ਮੀਡੀਆ ਦੇ ਨਾਲ ਬਾਹਰ ਗੱਲਬਾਤ ਕੀਤੀ ਗਈ ਸੀ, ਹਾਲਾਂਕਿ ਅਕਸਰ ਹੁੰਦਾ ਕਿ ਜਦੋਂ ਵੱਡੇ ਵੱਡੇ ਤਸਕਰ ਜਾਂ ਵੱਡੇ ਵੱਡੇ ਦੋਸ਼ੀ ਜਾਂ ਅਪਰਾਧਿਕ ਕਿਸਮ ਦੇ ਜਿਹੜੇ ਲੋਕ ਨੇ, ਉਹ ਜਦੋਂ ਪੁਲਿਸ ਫੜਦੀ ਆ ਜਾਂ ਉਹਨਾਂ ਨੂੰ ਥਾਣੇ ਲੈ ਕੇ ਜਾਂਦੀ ਜਾਂ ਕੋਰਟ ਲੈ ਕੇ ਜਾਂਦੀ ਆ ਤੇ ਮੀਡੀਆ ਦੇ ਨਾਲ ਗੱਲਬਾਤ ਕਰਨ ਨਹੀਂ ਦਿੱਤੀ ਜਾਂਦੀ। ਲੇਕਿਨ ਜਿਸ ਦਿਨ ਜਗਦੀਸ਼ ਸਿੰਘ ਭੋਲਾ ਨੇ ਇਹ ਖੁਲਾਸਾ ਕੀਤਾ ਸੀ ਕਿ ਦੋਸ਼ ਲਗਾਏ ਸਨ ਕਿ Bikram Singh Majithia ਦਾ ਵੀ ਹੱਥ ਆ, ਤੇ ਉਸ ਦਿਨ ਪੰਜਾਬ ਦਾ ਮੀਡੀਆ ਬੜੀ ਆਸਾਨੀ ਦੇ ਨਾਲ ਜਗਦੀਸ਼ ਭੋਲਾ ਦੇ ਨੇੜੇ ਪਹੁੰਚ ਜਾਂਦਾ ਤੇ ਉਸੇ ਦੌਰਾਨ ਹੀ ਇੱਕ ਵੱਡਾ ਖੁਲਾਸਾ ਹੁੰਦਾ, ਜਿਹੜਾ ਇੱਕ ਅਕਾਲੀ ਦਲ ਬੀਜੇਪੀ ਦੀ ਸਰਕਾਰ ਦੇ ਉੱਪਰ ਵੱਡਾ ਸਿਆਸੀ ਵਿਸਫੋਟਕ ਬੰਬ ਦੀ ਤਰ੍ਹਾਂ ਡਿੱਗਦਾ ਹੈਗਾ। ਤੇ ਫਿਰ ਜਨਵਰੀ 2014 ਦੇ ਵਿੱਚ ਜਗਦੀਸ਼ ਭੋਲਾ ਨੇ ਇੱਕ ਈਡੀ ਵੱਲੋਂ ਜਦੋਂ ਗ੍ਰਿਫਤਾਰੀ ਕੀਤੀ ਜਾਂਦੀ ਹੈ ਜਗਦੀਸ਼ ਭੋਲਾ ਦੀ ਵੀ, ਉਦੋਂ ਈਡੀ ਨੂੰ ਇੱਕ ਲਿਖਤੀ ਸਟੇਟਮੈਂਟ ਵੀ ਦੇ ਦਿੰਦੇ ਨੇ ਕਿ ਇਹਦੇ 'ਚ ਉਹ ਫਿਰ ਦੋਸ਼ ਲਗਾ ਦਿੰਦੇ ਨੇ ਕਿ ਜਿਹੜਾ ਇੰਟਰਨੈਸ਼ਨਲ ਨਸ਼ੇ ਦੇ ਸਮਗਲਰ ਨੇ ਉਹਨਾਂ ਦੇ ਨਾਲ Bikram Singh Majithia ਦੇ ਸਬੰਧ ਨੇ, ਤੇ ਫਿਰ ਵਿਵਾਦ ਹੋਰ ਅੱਗੇ ਵੱਧ ਜਾਂਦਾ। ਫਿਰ ਸੂਬੇ ਅੰਦਰ shiromani akali ਦਲ ਬੀਜੇਪੀ ਦੀ ਸਰਕਾਰ ਸੱਤਾ ਤੋਂ ਬਾਹਰ ਹੋ ਜਾਂਦੀ ਆ ਤੇ ਕਾਂਗਰਸ ਪਾਰਟੀ ਦੀ ਸਰਕਾਰ ਬਣ ਜਾਂਦੀ ਆ ਤੇ 2017 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਸੂਬੇ ਦੇ ਮੁੱਖ ਮੰਤਰੀ ਬਣ ਜਾਂਦੇ ਨੇ। ਪੰਜਾਬ ਸਰਕਾਰ ਦੀ ਪਹਿਲੀ ਕੈਬਨਿਟ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੁੰਦੀ ਆ ਤੇ ਇੱਕ ਵੱਡੀ ਪ੍ਰੈਸ ਕਾਨਫਰੰਸ ਕਰਦੇ ਨੇ ਮਨਪ੍ਰੀਤ ਸਿੰਘ ਬਾਦਲ, ਜਿਹੜੇ ਉਸ ਸਮੇਂ ਕਾਂਗਰਸ ਪਾਰਟੀ ਦੀ ਸਰਕਾਰ 'ਚ ਖਜ਼ਾਨਾ ਮੰਤਰੀ ਸਨ। ਉਦੋਂ ਪੰਜਾਬ ਸਰਕਾਰ ਨੇ, ਪੰਜਾਬ ਕੈਬਨਿਟ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਇੱਕ ਐਸਟੀਐਫ ਟੀਮ ਦਾ ਗਠਨ ਕੀਤਾ ਜਾਵੇ। ਉਸ ਸਮੇਂ ਪੰਜਾਬ ਪੁਲਿਸ ਦੇ ਆਈਪੀਐਸ ਆਫੀਸਰ ਹਰਪ੍ਰੀਤ ਸਿੰਘ ਸਿੱਧੂ ਉਹ ਕਿਸੇ ਦੂਜੇ ਸਟੇਟ ਦੇ ਵਿੱਚ ਬਤੌਰ ਡੈਪੂਟੇਸ਼ਨ ਤੇ ਜਾ ਚੁੱਕੇ ਸਨ। ਸੀਆਰਪੀ ਦੇ ਵਿੱਚ ਉਸ ਸਮੇਂ ਉਹ ਤੈਨਾਤ ਹੋ ਚੁੱਕੇ ਸਨ ਤੇ ਨਾਰਥ ਈਸਟ ਦੇ ਵਿੱਚ ਉਹਨਾਂ ਦੀ ਪੋਸਟਿੰਗ ਸੀ। ਲੇਕਿਨ ਫਿਰ ਪੰਜਾਬ ਸਰਕਾਰ ਉਹਨਾਂ ਨੂੰ ਐਸਟੀਐਫ ਦਾ ਮੁਖੀ ਬਣਾ ਦਿੰਦੀ ਹੈ। ਫਿਰ ਸੈਂਟਰ ਦੇ ਜ਼ਰੀਏ ਪੰਜਾਬ ਸਰਕਾਰ ਉਹਨਾਂ ਨੂੰ ਮੁੜ ਤੋਂ ਪੰਜਾਬ 'ਚ ਵਾਪਸ ਲਿਆ ਦਿੰਦੀ ਹੈ ਤੇ ਹਰਪ੍ਰੀਤ ਸਿੰਘ ਸਿੱਧੂ ਆਈਪੀਐਸ ਆਫੀਸਰ ਨੂੰ ਉਹਨਾਂ ਨੂੰ ਬਤੌਰ ਐਸਟੀਐਫ ਦਾ ਮੁਖੀ ਲਗਾ ਦਿੰਦੇ। ਹਾਲਾਂਕਿ ਉਸ ਸਮੇਂ ਵੀ ਚਰਚਾ ਸੀ ਕਿ ਹਰਪ੍ਰੀਤ ਸਿੰਘ ਸਿੱਧੂ ਤੇ Bikram Singh Majithia ਦੀ ਆਪਸੀ ਰਿਸ਼ਤੇਦਾਰੀ ਵੀ ਹੈ, ਜਿਹੜੀ ਕਿਸੇ ਕਾਰਨਾਂ, ਨਿੱਜੀ ਕਾਰਨਾਂ ਕਰਕੇ ਰਿਸ਼ਤੇਦਾਰੀ ਦੇ ਵਿੱਚ ਤਰੇੜਾਂ ਜਾਂ ਦਰਾਰ ਪੈ ਚੁੱਕਾ ਸੀ। ਪਰ ਮਾਰਚ 16 2017 ਨੂੰ ਕਾਂਗਰਸ ਪਾਰਟੀ, ਕਾਂਗਰਸ ਸਰਕਾਰ ਐਸਆਈਟੀ ਦਾ ਗਠਨ ਕਰ ਦਿੰਦੀ ਹੈ ਫਿਰ ਹਰਪ੍ਰੀਤ ਸਿੰਘ ਸਿੱਧੂ ਹੋਣੀ ਪੰਜਾਬ ਵਿੱਚ ਨਸ਼ਿਆਂ ਨੂੰ ਲੈ ਕੇ ਬਹੁਤ ਕੰਮ ਕਰਦੇ ਨੇ। ਇਸ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਜਿਹੜੀ ਐਸਟੀਐਫ ਨੇ ਪਹਿਲਾ ਮੁਕੱਦਮਾ ਦਰਜ ਕੀਤਾ ਸੀ, ਉਹ ਇੰਸਪੈਕਟਰ ਇੰਦਰਜੀਤ ਸਿੰਘ, ਜਿਹੜੇ ਬਹੁਤ ਹੀ ਇੱਕ ਪੁਲਿਸ ਦੇ ਇੱਕ ਬਦਨਾਮ ਚਿਹਰਾ ਸੀ, ਜਿਹਦੇ ਘਰੋਂ ਪੈਸਾ ਵੀ ਫੜਿਆ ਗਿਆ, ਹਥਿਆਰ ਵੀ ਫੜੇ ਗਏ ਨੇ, ਉਹ ਇਸ ਸਮੇਂ ਵੀ ਜੇਲ੍ਹ ਦੇ ਵਿੱਚ ਨੇ। ਪਹਿਲਾ ਮੁਕੱਦਮਾ ਉਹਨਾਂ ਨੇ ਦਰਜ ਉਹਦੇ ਖਿਲਾਫ ਹੋਇਆ। ਫਿਰ ਉਹਦੇ ਬਾਅਦ ਵੱਡੇ ਆਈਪੀਐਸ ਅਫਸਰਾਂ ਦੇ ਨਾਮ ਵੀ ਆਉਂਦੇ ਨੇ, ਫਿਰ ਉਸ ਗੱਲ ਤੇ ਪਰਦਾ ਪੈ ਜਾਂਦਾ। ਲੇਕਿਨ 2018 ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਰਿਪੋਰਟ ਸੌਂਪ ਦਿੱਤੀ ਜਾਂਦੀ ਆ ਜੋ ਹਰਪ੍ਰੀਤ ਸਿੰਘ ਸਿੱਧੂ ਹੋਣਾਂ ਵੱਲੋਂ ਸੀ। ਉਸ ਤੋਂ ਬਾਅਦ ਹੋਰ ਸਾਰੇ ਵੀ ਇਸ ਮਸਲੇ ਦੇ ਵਿੱਚ ਆਉਂਦੇ ਨੇ। ਉਹ ਰਿਪੋਰਟ ਦੇ ਵਿੱਚ ਇਹ ਲਿਖਿਆ ਗਿਆ ਸੀ, ਸਿਫਾਰਿਸ਼ ਕੀਤੀ ਗਈ ਸੀ ਕਿ Bikram Singh Majithia ਦੀ ਭੂਮਿਕਾ ਜਿਹੜੀ ਆ ਉਹਦੀ ਜਾਂਚ ਹੋਣੀ ਚਾਹੀਦੀ ਆ। ਹਾਲਾਂਕਿ ਉਹ ਰਿਪੋਰਟ ਜਿਹੜੀ ਆ ਉਹ ਕਦੀ ਵੀ ਪਬਲਿਕ ਨਹੀਂ ਹੋਈ। ਹਾਲਾਂਕਿ ਹਾਈ ਕੋਰਟ ਨੇ ਇਹ ਵੀ ਨਹੀਂ ਕਿਹਾ ਸੀ ਕਿ ਤੁਸੀਂ ਪਬਲਿਕ ਰਿਪੋਰਟ ਨਹੀਂ ਕਰ ਸਕਦੇ, ਲੇਕਿਨ ਉਸ ਸਮੇਂ ਦੀ ਸਰਕਾਰ ਨੇ ਰਿਪੋਰਟ ਜਿਹੜੀ ਆ ਉਹ ਪਬਲਿਕ ਨਹੀਂ ਕੀਤੀ ਤੇ ਚਰਚਾ ਸ਼ੁਰੂ ਹੋਣ ਲੱਗ ਪਈ ਕਿ ਚਾਚੇ ਭਤੀਜੇ ਦੀ ਸਰਕਾਰ ਹੈ, ਇਸ ਕਰਕੇ ਜਿਹੜੀ ਰਿਪੋਰਟ ਆ ਉਹ ਨਹੀਂ ਜਨਤਕ ਹੋਈ। ਫਿਰ ਕੈਪਟਨ ਅਮਰਿੰਦਰ ਸਿੰਘ ਨੂੰ ਕਾਂਗਰਸ ਪਾਰਟੀ ਗੱਦੀ ਤੋਂ ਹਟਾ ਕੇ, ਲਾਹ ਕੇ, ਜਲੀਲ ਕਰਕੇ ਚਰਨਜੀਤ ਸਿੰਘ ਚੰਨੀ ਹੋਣਾਂ ਨੂੰ ਸੂਬੇ ਦਾ ਨਵਾਂ ਮੁੱਖ ਮੰਤਰੀ ਬਣਾ ਦਿੱਤਾ ਜਾਂਦਾ। ਉਸ ਸਮੇਂ 2022 ਦੀਆਂ ਚੋਣਾਂ ਹੋਣ ਦੇ ਵਿੱਚ ਮਹਿਜ 3 ਮਹੀਨੇ ਦਾ ਸਮਾਂ ਸੀ, ਕਰੀਬ 111 ਕੁ ਦਿਨ ਬਾਕੀ ਸੀ। ਲੇਕਿਨ 20 ਦਸੰਬਰ 2021 ਨੂੰ ਪੰਜਾਬ ਸਰਕਾਰ ਵੱਲੋਂ ਹੁਕਮ ਜਾਰੀ ਕਰ ਦਿੱਤੇ ਨੇ ਤੇ ਫਿਰ ਪੰਜਾਬ ਪੁਲਿਸ ਵੱਲੋਂ NDPS act ਦੇ ਤਹਿਤ Bikram Singh Majithia ਦੇ ਖਿਲਾਫ ਜਿਹੜਾ ਵਾ ਉਹ ਰਿਪੋਰਟ ਦੇ ਤਹਿਤ ਮੁਕੱਦਮਾ ਦਰਜ ਹੋ ਜਾਂਦਾ, ਜਿਹਦੇ 'ਚ ਉਹਨਾਂ ਨੂੰ ਇਹ ਦੋਸ਼ੀ ਬਣਾਇਆ ਗਿਆ ਕਿ ਉਹਨਾਂ ਨੇ ਜਿਹੜੇ ਨਸ਼ੇ ਦੇ ਤਸਕਰ ਨੇ, ਸਮਗਲਰ ਨੇ, ਉਹਨਾਂ ਦੇ ਨਾਲ ਉਹਨਾਂ ਦਾ ਨੈਟਵਰਕ ਸੀ, ਉਹ ਉਹਨਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਪ੍ਰੋਵਾਈਡ ਕਰਦੇ। ਇਸ ਜੁਰਮ ਦੇ ਤਹਿਤ ਉਹਨਾਂ ਦੇ NDPS act ਦੇ ਤਹਿਤ, ਨਾਲੇ ਉਹਦੀ ਸੈਕਸ਼ਨ 25, 27 ਏ, 29 ਦੇ ਤਹਿਤ, ਵੱਖ-ਵੱਖ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕੀਤਾ ਜਾਂਦਾ ਹੈਗਾ। ਫਿਰ ਦਸੰਬਰ 24, 2021 ਨੂੰ ਸਪੈਸ਼ਲ ਕੋਰਟ ਜਿਹੜੀ ਆ, ਕਿਉਂਕਿ Bikram Singh Majithia ਹੋਣੀ ਫੜੇ ਜਾਂਦੇ ਨੇ, ਫਿਰ ਦਸੰਬਰ 2024, ਸਾਲ 2021, 24 ਦਸੰਬਰ 2021 ਨੂੰ ਮੋਹਾਲੀ ਦੀ ਇੱਕ ਅਦਾਲਤ Bikram Singh Majithia ਦੀ ਜਿਹੜੀ ਐਂਟੀਸਪੇਟਰੀ ਜਿਹੜੀ ਬੇਲ ਆ ਉਹ ਰੱਦ ਕਰ ਦਿੰਦੀ ਆ ਤੇ ਨਾਲ ਦੀ ਨਾਲ ਪੁਲਿਸ ਵੱਲੋਂ ਇੱਕ ਸਰਕੂਲਰ, ਲੁੱਕ ਆਊਟ ਸਰਕੂਲਰ ਵੀ ਜਾਰੀ ਕਰਵਾ ਦਿੱਤਾ ਜਾਂਦਾ ਕਿ ਕਿਤੇ Bikram Singh Majithia Bharat ਛੱਡ ਕੇ ਵਿਦੇਸ਼ ਨਾ ਭੱਜ ਜਾਵੇ। ਇੰਡੀਆ ਦੇ ਪੂਰੇ ਏਅਰਪੋਰਟਾਂ ਤੇ ਉਹ ਲੁੱਕ ਆਊਟ ਸਰਕੂਲਰ ਜਾਰੀ ਹੋ ਜਾਂਦਾ ਹੈਗਾ। ਫਿਰ Bikram Singh Majithia ਫੜੇ ਜਾਂਦੇ ਨੇ, ਪੁਲਿਸ ਫੜ ਲੈਂਦੀ ਆ, ਉਹਨਾਂ ਨੂੰ ਰਿਮਾਂਡ ਵੀ ਦਿੱਤੇ ਜਾਂਦੇ ਨੇ, ਫਿਰ ਉਹ ਜੇਲ੍ਹ ਵੀ ਭੇਜੇ ਜਾਂਦੇ ਨੇ। ਫਿਰ 24 ਫਰਵਰੀ 2022 ਨੂੰ ਮਜੀਠੀਆ ਨੂੰ ਗ੍ਰਿਫਤਾਰ ਕਰਕੇ ਪਟਿਆਲਾ ਜੇਲ੍ਹ ਦੇ ਵਿੱਚ ਉਹਨਾਂ ਨੂੰ ਭੇਜ ਦਿੱਤਾ ਜਾਂਦਾ ਔਰ ਅਗਸਤ 10, ਸਾਲ 2022 ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ Bikram Singh Majithia ਨੂੰ 5 ਮਹੀਨੇ ਦੀ ਪੁਲਿਸ ਤੇ ਨਿਆਇਕ ਹਿਰਾਸਤ ਤੋਂ ਬਾਅਦ ਉਹਨਾਂ ਨੂੰ ਜਿਹੜੀ ਆ ਉਹ ਜ਼ਮਾਨਤ ਦਿੱਤੀ ਜਾਂਦੀ ਹੈਗੀ ਆ। ਤੇ ਫਿਰ ਮਾਰਚ 2025 ਦੇ ਵਿੱਚ ਲਗਾਤਾਰ, ਕਿਉਂਕਿ ਇਸ ਮਸਲੇ ਤੋਂ ਬਹੁਤ ਸਾਰੀਆਂ ਹੁਣ ਤੱਕ 7 SIT ਬਣ ਜਾਂਦੀਆਂ, ਸਪੈਸ਼ਲ ਇਨਵੈਸਟੀਗੇਸ਼ਨ ਟੀਮ। ਤੇ ਮਾਰਚ 2025 ਨੂੰ ਇੱਕ SIT ਜਿਹੜੀ ਆ ਉਹ ਜਿਹੜੀ ਉਹਨਾਂ ਨੇ ਪੜਤਾਲ ਕੀਤੀ ਹੁੰਦੀ ਸਾਲ 2021 ਦੇ ਵਿੱਚ, ਉਹਦੇ 'ਚ ਜਿਹੜਾ ਸਸਪੀਸ਼ੀਅਸ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ, ਖਦਸ਼ਾ ਹੀ ਸ਼ੱਕੀ ਸੀ ਵਿੱਤੀ ਟ੍ਰਾਂਜੈਕਸ਼ਨ ਦਾ ਜ਼ਿਕਰ ਕੀਤਾ ਜਾਂਦਾ ਕਿ ਇਹਦੇ 'ਚ ਜਿਹੜੇ ਸ਼ੱਕੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਹੋਈ ਆ, ਉਹਦੇ 'ਚ Bikram Singh Majithia, ਉਹਦੇ ਪਰਿਵਾਰ ਦੀ ਜਿਹੜੀ ਆ ਵਿਦੇਸ਼ਾਂ ਤੋਂ ਜਿਹੜਾ ਲੈਣ ਦੇਣ ਹੋਇਆ, ਉਹਦੀ ਜਿਹੜੀ ਪੜਤਾਲ ਹੋਣੀ ਚਾਹੀਦੀ ਆ। ਤੇ ਉਸ ਤੋਂ ਬਾਅਦ ਇਸ ਦਰਮਿਆਨ ਜਿਹੜੀ ਆ ਪੰਜਾਬ ਸਰਕਾਰ ਜਿਹੜੀ ਆ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਬਣ ਜਾਂਦੀ ਆ। 92 ਵਿਧਾਇਕ ਪੰਜਾਬ ਦੀ ਜਨਤਾ ਜਿਤਾ ਕੇ ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰ ਦਿੰਦੀ ਹੈ ਤੇ ਆਪਣੇ 5 ਸਾਲ ਦਾ ਫਤਵਾ ਇਹਨਾਂ ਨੂੰ ਦੇ ਦਿੰਦੇ ਹੈਗੇ ਨੇ। ਹਾਲਾਂਕਿ ਭਗਵੰਤ ਮਾਨ ਦੀ ਸਰਕਾਰ ਤੇ ਵੀ ਦੋਸ਼ ਲੱਗਦੇ ਰਹੇ ਨੇ ਕਿ SIT ਬਣ ਚੁੱਕੀ ਆ, ਕਈ ਅਫਸਰ ਬਦਲੇ ਜਾ ਰਹੇ ਨੇ, ਕਿਉਂ ਬਦਲੇ ਜਾ ਰਹੇ ਨੇ, ਤੇ ਹੁਣ ਤੱਕ 38 ਮਹੀਨੇ ਹੋ ਚੁੱਕੇ ਨੇ ਤੇ ਪੰਜਾਬ ਸਰਕਾਰ ਵੱਲੋਂ ਚਲਾਨ ਪੇਸ਼ ਨਹੀਂ ਕੀਤਾ ਜਾ ਰਿਹਾ ਹੈਗਾ। ਆਮ ਆਦਮੀ ਪਾਰਟੀ ਤੇ ਕਾਫੀ ਲੋਕਾਂ ਦਾ ਦਬਾਅ ਸੀ, ਵਿਰੋਧੀਆਂ ਦਾ ਵੀ ਦਬਾਅ ਸੀ, ਲੇਕਿਨ ਫਿਰ 25 ਜੂਨ ਦੀ ਦਿਨ ਚੜ੍ਹ ਜਾਂਦਾ, ਸਵੇਰੇ 4:30 ਵਜੇ, ਮਤਲਬ ਬੀਤੇ ਦਿਨ, Bikram Singh Majithia ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਜਾਂਦਾ। 4:30 ਵਜੇ ਸਵੇਰੇ ਮੁਕੱਦਮਾ ਦਰਜ ਹੁੰਦਾ ਤੇ 9 ਵਜੇ ਅੰਮ੍ਰਿਤਸਰ ਸਥਿਤ ਉਹਨਾਂ ਦਾ ਜਿਹੜਾ ਘਰ Bikram Singh Majithia, ਉੱਥੇ ਪੁਲਿਸ ਪਹੁੰਚ ਜਾਂਦੀ ਆ, ਵਿਜੀਲੈਂਸ ਵੀ ਪਹੁੰਚ ਜਾਂਦੀ ਆ ਤੇ Bikram Singh Majithia ਨੂੰ ਗ੍ਰਿਫਤਾਰ ਕੀਤਾ ਜਾਂਦਾ। ਤੇ ਫਿਰ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕੋਈ ਨਹੀਂ ਕੀਤੀ ਜਾਂਦੀ, ਪੰਜਾਬ ਦੇ ਕੈਬਨਿਟ ਮੰਤਰੀਆਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਪੰਜਾਬ ਦੇ ਕੈਬਨਿਟ ਮੰਤਰੀ ਹੀ ਖੁਲਾਸਾ ਕਰਦੇ ਨੇ ਕਿ Bikram Singh Majithia ਦੇ ਘਰੋਂ ਬਹੁਤ ਸਾਰੇ ਮੋਬਾਈਲ ਫੜੇ ਗਏ ਨੇ, ਲੈਪਟਾਪ ਫੜੇ ਗਏ ਨੇ, ਆਈਪੈਡ ਫੜੇ ਗਏ ਨੇ ਤੇ ਨਾਲ ਹੋਰ ਥਾਵਾਂ ਤੇ ਵੱਡੇ ਪੱਧਰ ਤੇ ਛਾਪੇਮਾਰੀ ਕੀਤੀ ਜਾਂਦੀ ਹੈ। ਫਿਰ ਸਰਕਾਰ ਦੇ ਮੰਤਰੀਆਂ ਵੱਲੋਂ, ਵਿਧਾਇਕਾਂ ਵੱਲੋਂ ਖੁਲਾਸੇ ਕਰਨ ਤੋਂ ਬਾਅਦ punjab vigilance bureau ਵੱਲੋਂ ਸ਼ਾਮ ਨੂੰ ਜਾ ਕੇ ਇੱਕ ਪ੍ਰੈਸ ਨੋਟ ਭੇਜਿਆ ਜਾਂਦਾ ਹੈਗਾ। ਉਹਦੇ 'ਚ ਦੱਸਿਆ ਜਾਂਦਾ ਫਿਰ FIR ਦੇ ਵਿੱਚ ਜਿਹੜੇ ਦੋਸ਼ ਲੱਗੇ ਨੇ ਕਿ 540 ਕਰੋੜ ਦੀ ਡਰੱਗ ਮਨੀ ਜਿਹੜੀ ਆ ਉਹ FIR ਦੇ ਵਿੱਚ ਜ਼ਿਕਰ ਕੀਤਾ ਗਿਆ, ਜਿਸ ਦੇ ਚੱਲਦਿਆਂ ਹੁਣ ਉਹਨਾਂ ਦੇ ਖਿਲਾਫ ਜਿਹੜੀ ਆ ਕਾਰਵਾਈ ਸ਼ੁਰੂ ਹੋ ਚੁੱਕੀ, ਗ੍ਰਿਫਤਾਰੀ ਹੋ ਚੁੱਕੀ। ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਵੀ ਪੇਸ਼ ਕੀਤਾ ਜਾਊਗਾ। ਲਾਜ਼ਮੀ ਤੌਰ ਤੇ ਪੁਲਿਸ 7 ਦਿਨ ਦਾ ਰਿਮਾਂਡ ਮੰਗੂਗੀ, ਲੇਕਿਨ ਉਹ ਅਦਾਲਤ ਨੇ ਦੇਖਣਾ ਕਿ ਰਿਮਾਂਡ ਕਿੰਨੇ ਚਿਰ ਦਾ ਮਿਲਦਾ। ਲੇਕਿਨ 540 ਕਰੋੜ ਦੀ ਡਰੱਗ ਮਨੀ ਦੇ ਵਿੱਚ ਪੁਲਿਸ ਨੇ FIR ਦੇ ਵਿੱਚ ਇਹ ਵੀ ਕਿਹਾ ਕਿ ਲੋੜ ਪਈ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ, ਖਾਸ ਕਰਕੇ ਉਹਨਾਂ ਦੀ ਪਤਨੀ ਜਾਂ ਹੋਰ ਵੀ ਪਰਿਵਾਰਕ ਮੈਂਬਰ ਜਾਂ ਜਿਹੜੀਆਂ ਇਹਨਾਂ ਦੀਆਂ ਕੰਪਨੀਆਂ ਦੇ ਡਾਇਰੈਕਟਰ ਨੇ, ਉਹਨਾਂ ਨੂੰ ਵੀ ਪੁੱਛਗਿੱਛ ਲਈ ਬੁਲਾਇਆ ਜਾ ਸਕਦਾ। ਤੇ ਮੰਨ ਕੇ ਚੱਲ ਰਹੀ ਆ ਅਕਾਲੀ ਦਲ ਵੀ ਤੇ ਮਜੀਠੀਆ ਪਰਿਵਾਰ ਵੀ ਕਿ ਪਰਿਵਾਰਕ ਮੈਂਬਰਾਂ ਚੋਂ ਕਿਸੇ ਹੋਰਾਂ ਦੀ ਵੀ ਗ੍ਰਿਫਤਾਰੀ ਹੋ ਸਕਦੀ ਹੈ।
ਲੇਕਿਨ ਹੁਣ Bikram Singh Majithia ਦੀ ਪਤਨੀ ਸਮੇਤ ਬਹੁਤ ਸਾਰੇ ਜਿਹੜੇ ਆਪੋਜੀਸ਼ਨ ਪਾਰਟੀ ਦੇ ਲੀਡਰ, ਉਹ ਕਹਿ ਰਹੇ ਕਿ ਇਹ ਜਿਹੜਾ ਵਾ ਰਾਜਸੀ ਬਦਲਾਖੋਰੀ ਆ, ਕਿਉਂਕਿ Bikram Singh Majithia ਸਰਕਾਰ ਦੇ ਖਿਲਾਫ, ਖਾਸ ਕਰਕੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਬੋਲਦੇ ਆ ਰਹੇ ਸੀ। ਉਹਨਾਂ ਨੂੰ ਚੁੱਪ ਕਰਾਉਣ ਵਾਸਤੇ, ਉਹਨਾਂ ਨੂੰ ਡਰਾਉਣ ਵਾਸਤੇ, ਧਮਕਾਉਣ ਵਾਸਤੇ, ਉਹਨਾਂ ਦਾ ਮੂੰਹ ਬੰਦ ਕਰਨ ਵਾਸਤੇ ਇਹ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ, ਕਿਉਂਕਿ Bikram Singh Majithia ਦੇ ਖਿਲਾਫ ਪਹਿਲਾਂ ਵੀ NDPS act ਦੇ ਤਹਿਤ ਮੁਕੱਦਮਾ ਦਰਜ ਹੋ ਚੁੱਕਾ, 5 ਮਹੀਨੇ ਉਹ ਜੇਲ੍ਹ ਦੇ ਵਿੱਚ ਰਹਿ ਚੁੱਕੇ ਨੇ। ਲੇਕਿਨ ਨਾ ਪਿਛਲੀ ਸਰਕਾਰ, ਕਿਉਂਕਿ ਉਹਨਾਂ ਕੋਲ ਸਿਰਫ 3 ਮਹੀਨੇ ਹੀ ਸਮਾਂ ਚੋਣਾਂ ਦਾ ਸਮਾਂ ਸੀ, ਉਹਨਾਂ ਵੱਲੋਂ ਤੇ ਚਲਾਨ ਪੇਸ਼ ਨਹੀਂ ਕੀਤਾ ਜਾ ਸਕਦਾ। ਹਾਲਾਂਕਿ ਕੋਰਟ ਵੀ ਕਹਿੰਦੀ ਹੈ ਕਿ 90 ਦਿਨ ਦੇ ਵਿੱਚ ਵਿੱਚ ਚਲਾਨ ਪੇਸ਼ ਕੀਤਾ ਜਾਣਾ ਬੜਾ ਜ਼ਰੂਰੀ ਹੈ। ਲੇਕਿਨ ਹੁਣ ਇਹ ਕੇਸ ਕਿਉਂਕਿ ਨਵੇਂ ਕਾਨੂੰਨ ਬਣ ਚੁੱਕੇ ਨੇ ਔਰ ਪੁਲਿਸ ਕੋਲ ਪਾਵਰਾਂ ਵੀ ਬਹੁਤ ਆ, 7 SIT ਬਣ ਚੁੱਕੀਆਂ ਨੇ, ਅਫਸਰ ਬਦਲੇ ਜਾ ਰਹੇ ਨੇ, ਪਰ ਹੱਲੇ ਤੱਕ ਜਿਹੜਾ ਵਾ ਉਹ ਚਲਾਨ ਪੇਸ਼ ਨਹੀਂ ਕੀਤਾ ਜਾ ਚੁੱਕਾ। ਲੇਕਿਨ ਹੁਣ ਨਵਾਂ ਕੇਸ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਮਸਲੇ ਦੇ ਵਿੱਚ ਇਸ ਡੀਏ ਕੇਸ ਨੂੰ ਨਸ਼ੇ ਦੇ ਨਾਲ ਵੀ ਜੋੜ ਦਿੱਤਾ ਗਿਆ, ਜਿਹਦੇ ਚੱਲਦਿਆਂ ਇਹ ਜਿਹੜਾ ਹੁਣ Bikram Singh Majithia ਫਿਰ ਵਿਵਾਦਾਂ ਵਿੱਚ ਘਿਰ ਗਏ ਨੇ, ਮੁਸੀਬਤਾਂ ਤੇ ਘਿਰ ਗਏ ਨੇ। ਤੇ ਇਹ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਵੇਲੇ ਜਿਹੜਾ ਮੁਕੱਦਮਾ ਦਰਜ ਆ, ਉਸ ਤੋਂ ਬਾਅਦ ਐਸਆਈਟੀ ਨੇ ਜਿਹੜੀ SIT ਬਣੀ, ਉਹਨਾਂ ਨੇ ਫਰਦਰ ਜਿਹੜੀ ਆ ਹੋਰ ਵਧੇਰੇ ਪੜਤਾਲਾਂ ਕੀਤੀਆਂ, ਤਫਤੀਸ਼ ਕੀਤੀ ਤੇ ਉਹਦੇ 'ਚ ਇਹ ਜਿਹੜਾ ਖੁਲਾਸਾ ਹੋਇਆ। ਪਰ ਸਭ ਤੋਂ ਵੱਡੀ ਕਿ ਜਿਹੜੀ ਰਿਪੋਰਟ 2018 ਦੇ ਵਿੱਚ ਹੀ ਉਹ ਰਿਪੋਰਟ ਜਿਹੜੀ ਜਨਤਕ ਹੀ ਨਹੀਂ ਹੋਈ, ਜਦ ਕਿ ਉਸ ਰਿਪੋਰਟ ਨੇ ਇਹਦੇ ਜ਼ਿਕਰ ਕੀਤਾ ਸੀ ਕਿ Bikram Singh Majithia ਦੇ ਰੋਲ ਨੂੰ ਲੈ ਕੇ ਜਿਹੜੀ ਉਹ ਜਾਂਚ ਹੋਣੀ ਚਾਹੀਦੀ ਆ। ਹੁਣ ਇਸ ਸਮੇਂ ਜਿਹੜੀ ਪ੍ਰੈਜ਼ੈਂਟ ਜਿਹੜੀ SIT ਬਣੀ ਹੋਈ ਆ Bikram Singh Majithia ਦੇ ਕੇਸ ਨੂੰ ਲੈ ਕੇ, ਉਸ SIT ਦੇ ਜਿਹੜੇ ਮੁਖੀ ਨੇ ਉਹ ਇਸ ਸਮੇਂ ਪਟਿਆਲਾ ਦੇ ਜੋ SSP ਨੇ ਵਰਨ ਸ਼ਰਮਾ, ਉਹ SSP ਦੇ ਤੌਰ ਤੇ ਇਸ SIT ਦੇ ਜਿਹੜੇ ਨੇ ਉਹ ਮੁਖੀ ਨੇ। ਹਾਲਾਂਕਿ ਇਸ ਤੋਂ ਪਹਿਲਾਂ DIG ਜਾਂ IG rank ਦੇ ਅਧਿਕਾਰੀ ਰਹਿ ਚੁੱਕੇ ਨੇ। ਹੁਣ ਇੱਕ SSP rank ਦੇ IPS officer ਵਰਨ ਸ਼ਰਮਾ ਇਸ SIT ਦੇ ਮੁਖੀ ਨੇ। ਉਹਨਾਂ ਦੇ ਨਾਲ ਅਭਿਮਨਿਊ ਰਾਣਾ, ਜੋ ਹਾਲ ਹੀ ਤਰਨਤਾਰਨ ਤੋਂ ਬਦਲੇ ਗਏ ਨੇ, ਉਹ ਵੀ ਇਸ SIT ਦੇ ਮੈਂਬਰ ਨੇ, ਜਦ ਕਿ ਇੱਕ SP rank ਦੇ ਅਧਿਕਾਰੀ ਨੇ ਗੁਰਬੰਸ ਸਿੰਘ ਬੈਂਸ। ਇਹ ਤਿੰਨ ਜਾਣਿਆਂ ਦੀ SIT ਆ। ਇਹ SIT ਜਿਹੜੀ ਆ ਉਹ ਜਿਹੜੀ ਜਾਂਚ ਕਰ ਰਹੀ ਆ। ਤੇ ਇਹ Bikram Singh Majithia ਦਾ ਸਿਆਸੀ ਸਫ਼ਰ ਕਿਵੇਂ ਸ਼ੁਰੂ ਹੋਇਆ, ਉਹ ਕਿਵੇਂ ਪਾਵਰਫੁਲ ਲੀਡਰ ਬਣਦੇ ਨੇ, ਪਾਰਟੀ ਦੇ ਵਿੱਚ ਵੀ ਉਹਨਾਂ ਨੂੰ ਵੱਡੇ ਅਹੁਦੇ ਨੇ, ਪਾਰਟੀ ਦੇ ਵਿੱਚ ਉਹਨਾਂ ਨੂੰ ਜਨਰਲ ਸਕੱਤਰ ਬਣਾਇਆ ਜਾਂਦਾ ਹੈਗਾ, ਉਸ ਤੋਂ ਬਾਅਦ ਉਹ ਮਿਨਿਸਟਰ ਵੀ ਰਹਿੰਦੇ ਨੇ, 2007 ਤੋਂ ਲੈ ਕੇ 17 ਤੱਕ ਉਹ 10 ਸਾਲ ਮਿਨਿਸਟਰ ਵੀ ਰਹਿੰਦੇ ਨੇ, ਪਾਰਟੀ ਦੇ ਵੀ ਵੱਡੇ ਅਹੁਦੇ ਤੇ ਰਹਿੰਦੇ ਨੇ, ਜਨਰਲ ਸੈਕਟਰੀ ਹੁੰਦੇ ਨੇ, ਕੋਰ ਕਮੇਟੀ ਮੈਂਬਰ ਹੁੰਦੇ। ਲੇਕਿਨ ਮਾਮਲਾ ਉਦੋਂ ਵਿਵਾਦਾਂ ਵਿੱਚ ਘਿਰ ਜਾਂਦਾ ਜਦੋਂ ਡਰੱਗ ਤਸਕਰ DSP rank ਦਾ ਅਧਿਕਾਰੀ ਅਰਜੁਨਾ ਅਵਾਰਡੀ ਜਗਦੀਸ਼ ਭੋਲਾ ਮੋਹਾਲੀ ਅਦਾਲਤ ਦੇ ਵਿਹੜੇ ਦੇ ਵਿੱਚ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਹਿ ਦਿੰਦੇ ਨੇ ਕਿ ਇਸ ਮਾਫੀਏ ਦੇ ਵਿੱਚ Bikram Singh Majithia ਦਾ ਵੀ ਹੱਥ।
ਹੁਣ ਦੇਖਦੇ ਹਾਂ ਕਿ ਜਿਹੜਾ Bikram Singh Majithia ਦੇ ਵਿਰੁੱਧ ਇੱਕ ਹੋਰ ਡੀਏ ਦਾ ਕੇਸ ਰਜਿਸਟਰਡ ਹੋਇਆ, ਸਰੋਤਾਂ ਤੋਂ ਵੱਧ ਆਮਦਨ ਬਣਾ, ਹਾਲਾਂਕਿ ਸਰਕਾਰ ਇਸ ਨੂੰ ਡਰੱਗ ਮਨੀ ਦੇ ਨਾਲ ਜੋੜ ਕੇ ਪੇਸ਼ ਕਰ ਰਹੀ ਹੈ। ਉਸ ਮਸਲੇ ਦੇ ਵਿੱਚ Bikram Singh Majithia ਕਿੰਨੇ ਦਿਨ ਜੇਲ੍ਹ ਦੇ ਵਿੱਚ ਰਹਿੰਦੇ ਨੇ, ਪੁਲਿਸ ਕਿੰਨੇ ਰਿਮਾਂਡ ਹਾਸਲ ਕਰਦੀ ਹੈਗੀ ਹੈ ਤੇ ਉਸ ਤੋਂ ਬਾਅਦ ਉਹਨੂੰ ਕਦੋਂ ਰਿਲੀਫ ਮਿਲਦੀ। ਹਾਲਾਂਕਿ ਪਿਛਲੇ ਕੇਸ ਦੇ ਵਿੱਚ ਅਗਰ NDPS act ਦੇ ਤਹਿਤ ਗੱਲ ਕਰੀਏ ਤੇ ਸੁਪਰੀਮ ਕੋਰਟ ਤੋਂ ਉਹਨਾਂ ਨੂੰ ਰਿਲੀਫ ਮਿਲੀ ਹੋਈ ਹੈ, ਪਰ ਇੱਕ ਨਵਾਂ ਕੇਸ ਉਹਨਾਂ ਤੇ ਸਿਰਦਰਦੀ ਬਣ ਚੁੱਕਾ। ਖੱਜਲ ਖੁਆਰੀ ਹੋਏਗੀ, ਬਦਨਾਮੀ ਵੀ ਹੋਏਗੀ, ਲੇਕਿਨ ਕਦੋਂ ਉਹਨਾਂ ਨੂੰ ਅਦਾਲਤ ਤੋਂ ਰਿਲੀਫ ਮਿਲਦੀ ਹੈ ਤੇ ਕੇਸ ਲੰਮਾ ਚੱਲਿਆ। ਹੁਣ ਕਿਉਂਕਿ ਇੰਟਰਨੈਸ਼ਨਲ ਮਸਲਾ, ਸਰਕਾਰ ਨੇ ਆਪਣੀ FIR ਦੇ ਵਿੱਚ ਦਾਅਵਾ ਕੀਤਾ ਕਿ 140 ਕਰੋੜ ਰੁਪਏ ਦੀ ਟ੍ਰਾਂਜੈਕਸ਼ਨ ਵਿਦੇਸ਼ਾਂ ਦੇ ਵਿੱਚ ਹੋਈ ਆ ਤੇ ਜੋ ਇਨਵੈਸਟੀਗੇਸ਼ਨ, ਜੋ SIT ਦੀ ਪੁੱਛਗਿੱਛ ਦੌਰਾਨ Bikram Singh Majithia ਨੇ ਕੋਈ ਸਬੂਤ ਸਪਸ਼ਟੀਕਰਨ ਨਹੀਂ ਦੇ ਸਕੇ, ਤੇ ਕੀ ਜਿਹੜਾ 140 ਕਰੋੜ ਰੁਪਏ ਦੀ ਲੈਣ ਦੇਣ ਹੋਈ ਆ, ਉਸ ਲੈਣ ਦੇਣ ਦੇ ਮਸਲੇ ਦੇ ਵਿੱਚ ਕੀ ਈਡੀ ਜਾਂਚ ਕਰੇਗੀ? ਪਰ ਹਾਲਾਂਕਿ ਇਸ ਮਸਲੇ ਦੇ ਵਿੱਚ ਪਹਿਲਾਂ ਵੀ ਈਡੀ Bikram Singh Majithia ਕੋਲੋਂ ਪੁੱਛਗਿੱਛ ਕਰ ਚੁੱਕੀ ਆ, ਜਲੰਧਰ ਦੇ ਵਿੱਚ ਵੀ ਪੁੱਛਗਿੱਛ ਕਰ ਚੁੱਕੀ ਆ, ਚੰਡੀਗੜ੍ਹ ਦੇ ਵਿੱਚ ਪੁੱਛਗਿੱਛ ਕਰ ਚੁੱਕੀ ਆ, ਪਰ ਅਚਾਨਕ ਹੁਣ ਇੱਕ ਨਵਾਂ ਪਰਚਾ ਦਰਜ ਹੋ ਜਾਂਦਾ। ਹਾਲਾਂਕਿ ਜਦੋਂ ਈਡੀ ਦੀ ਪੁੱਛਗਿੱਛ ਹੁੰਦੀ ਹੈ ਤੇ ਉਦੋਂ ਜਲੰਧਰ ਸਥਿਤ ਈਡੀ ਦੇ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਸੀ, ਅਕਾਲੀ ਬੀਜੇਪੀ ਦੀ ਸਾਂਝੀ ਸਰਕਾਰ ਸੀ, ਇੱਥੇ ਸਾਂਝੀ ਸਰਕਾਰ ਸੀ, ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਸੀ। ਉਸ ਸਮੇਂ ਨਿਰੰਜਨ ਸਿੰਘ ਜਿਨ੍ਹਾਂ ਨੇ ਪੁੱਛਗਿੱਛ ਕੀਤੀ ਸੀ Bikram Singh Majithia ਕੋਲੋਂ, ਤੇ ਉਸ ਤੋਂ ਬਾਅਦ ਉਹਨਾਂ ਦਾ ਤਬਾਦਲਾ ਕੋਲਕਾਤਾ ਵਿਖੇ ਕੀਤਾ ਜਾਂਦਾ ਹੈਗਾ। ਫਿਰ ਕੁਝ ਵਕੀਲ ਜਾਂ ਹੋਰ ਧਿਰਾਂ ਹਾਈ ਕੋਰਟ ਵਿੱਚ ਪਹੁੰਚ ਜਾਂਦੀਆਂ ਨੇ, ਫਿਰ ਨਿਰੰਜਨ ਸਿੰਘ ਜਿਹੜੇ ਨੇ ਉੱਥੇ ਹੀ ਰਹਿੰਦੇ ਨੇ ਤੇ Bikram Singh Majithia ਕੋਲੋਂ ਪੁੱਛਗਿੱਛ ਕਰਦੇ ਹੈਗੇ ਨੇ। ਇਸ ਮਸਲੇ 'ਚ ਨਿਰੰਜਨ ਸਿੰਘ ਹੁਣ ਵੀ ਬਹੁਤ ਕੁਝ ਬੋਲ ਚੁੱਕੇ ਨੇ, ਪਰ ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਜਿਹੜਾ Bikram Singh Majithia ਦਾ ਸਿਆਸੀ ਸਫ਼ਰ ਤੇ ਜਿਹੜਾ ਇਹ ਵਿਵਾਦਿਤ ਸਫ਼ਰ ਕਿਵੇਂ ਸ਼ੁਰੂ ਹੋਇਆ, ਇਹ ਇੱਕ ਆਪਣੇ ਆਪ 'ਚ ਇੱਕ ਕਹਾਣੀ ਹੈ। ਭਲਾ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।